ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਣਾਵਾਂਗੇ ਫੇਰ ਸਾਗ। ਤੇ ਸਾਗ ਆਪਾਂ ਬਣਾਵਾਂਗੇ ਨੇਕ ਸੁੱਖ ਦਾ। ਤੇ ਉਹ ਇਸ ਤਰ੍ਹਾਂ ਵਾ, ਇਹ ਆਪਾਂ ਚਲਾਈ ਲਈ ਆ। ਇਹ ਚਲਾਈ ਦੀ ਪਛਾਣ ਕਰ ਲਓ ਤੁਸੀਂ। ਇਹ ਵੇਖੋ ਚਲਾਈ ਇਹ ਵਾ, ਤੇ ਇਹ ਜਿਹੜੀ ਚਲਾਈ ਇਹ ਵੱਡੀ ਆ। ਇਹ ਵੱਡੇ ਪੱਤਿਆਂ ਵਾਲੀ ਹੈ, ਵੇਖੋ ਇਹਦਾ ਪੱਤਾ। ਤੇ ਇਹ ਛੋਟੇ ਪੱਤਿਆਂ ਵਾਲੀ ਦੇਸੀ ਚਲਾਈ ਆ। ਤੇ ਇਹ ਜਿਹੜਾ ਇਹ ਸ਼ੁਰਾ ਬੂਟੀ ਆ, ਇਹ ਸ਼ੁਰਾ ਬੂਟੀ ਵੇਖੋ। ਇਹ ਬੂਟੀਆਂ ਜਿਹੜੀਆਂ ਬਹੁਤ ਗੁਣਕਾਰੀ ਹੁੰਦੀਆਂ ਵਾ, ਇਹਨਾਂ ਦਾ ਸਾਗ ਤੁਸੀਂ ਜ਼ਰੂਰ ਇੱਕ ਦੋ ਵਾਰੀ ਬਣਾ ਕੇ ਖਾਇਆ ਕਰੋ। ਆਪਾਂ ਅੱਗੇ ਵੀ ਚੈਨਲ ਤੇ ਪਾਇਆ ਸਾਗ, ਪਰ ਅੱਜ ਆਪਾਂ ਤੁਹਾਨੂੰ ਬੂਟੀਆਂ ਦੀ ਪਛਾਣ ਕਰਾਉਣ ਲੱਗੇ ਆ। ਵੇਖੋ, ਇਹ ਆ ਕੁਲਫਾ ਬੂਟੀ। ਇਹਦੇ ਵੀ ਬਹੁਤ ਫਾਇਦੇ ਆ। ਗੂਗਲ ਤੇ ਸਰਚ ਮਾਰ ਕੇ ਤੁਸੀਂ ਇਹਦੇ ਫਾਇਦੇ ਵੇਖੋ। ਮੈਂ ਸਿਰਫ ਤੁਹਾਨੂੰ ਬੂਟੀਆਂ ਦਿਖਾਉਣੀਆਂ, ਫਾਇਦੇ ਤੁਸੀਂ ਗੂਗਲ ਤੇ ਦੇਖਣੇ ਆ। ਇਹ ਜਿਹੜੀ ਆ, ਇਹ ਜਿਹੜੀ ਬਹੁਤ ਹੀ ਤੂਫਾਨ ਬੂਟੀ ਆ, ਇਹਨੂੰ ਕਹਿੰਦੇ ਇਹ ਆ ਭਖੜਾ। ਇਹ ਕਿਡਨੀਆਂ ਤੇ ਬਹੁਤ ਫਾਇਦੇਮੰਦ ਆ, ਕਿਉਂਕਿ ਜੇ ਕਿਸੇ ਨੂੰ ਪਿਸ਼ਾਬ ਜ਼ਿਆਦਾ ਆਉਂਦਾ ਹੋਵੇ, ਘੱਟ ਆਉਂਦਾ ਹੋਵੇ, ਤੇ ਇਹ ਬਹੁਤ ਫਾਇਦਾ ਕਰਦਾ ਵਾ, ਇਹਦੇ ਖਾਣ ਦਾ ਬਹੁਤ ਫਾਇਦਾ ਵਾ। ਤੇ ਇਹ ਜਿਹੜੀ ਆ, ਇਹ ਇੜਸਟ ਬੂਟੀ ਆ। ਆ ਵੇਖੋ, ਇਹ ਇੜਸਟ, ਇਹਦੇ ਵੀ ਬਹੁਤ ਫਾਇਦੇ ਆ। ਫਾਇਦੇ ਮੈਂ ਤੁਹਾਨੂੰ ਦੱਸਣੇ ਨਹੀਂ, ਫਾਇਦੇ ਤੁਸੀਂ ਆਪ ਹੀ ਕੱਢ ਕੇ ਵੇਖਿਓ। ਮੈਂ ਤੁਹਾਨੂੰ ਬੂਟੀਆਂ ਦੀ ਪਛਾਣ ਕਰਾਉਣੀ ਆ। ਤੇ ਇਹ ਆ ਬਾਥੂ, ਇਹ ਇੱਕ ਦੇਸੀ ਬਾਥੂ ਆ। ਤੇ ਬਾਥੂ ਦੇ ਵੀ ਬਹੁਤ ਫਾਇਦੇ, ਬਾਥੂ ਵੀ ਖਾਣਾ ਬਹੁਤ ਵਧੀਆ ਵਾ, ਲੀਵਰ ਦੀ ਸਫਾਈ ਕਰਦਾ ਵਾ, ਨਾਲੇ ਪੇਟ ਦੀ ਸਫਾਈ ਕਰਦਾ ਵਾ। ਤੇ ਇਹ ਚਲਾਈ ਆਪਾਂ ਤੁਹਾਨੂੰ ਦੱਸ ਚੁੱਕੇ ਆ। ਇਹਦੇ ਹੁਣ ਆਪਾਂ ਅੱਜ ਬਣਾਉਣੇ ਆ ਸਾਗ। ਆਜੋ ਆਪਾਂ ਸਾਗ ਨੂੰ ਕੱਟ ਲੈਨੇ ਆ। ਤੁਹਾਨੂੰ ਬੂਟੀਆਂ ਦੀ ਪਛਾਣ ਆਪਾਂ ਕਰਾਤੀ ਆ, ਤੇ ਬੂਟੀਆਂ ਦੇ ਫਾਇਦੇ ਜਿਹੜੇ ਤੁਸੀਂ ਆਪ ਹੀ ਗੂਗਲ ਤੋਂ ਸਰਚ ਮਾਰ ਕੇ ਕੱਢ ਕੇ ਵੇਖ ਲਿਓ ਵੀ ਇਹਨਾਂ ਬੂਟੀਆਂ ਦੇ ਕਿੰਨੇ ਫਾਇਦੇ ਆ। ਤੇ ਰੋਜ਼ ਤੁਹਾਨੂੰ ਤੁਸੀਂ ਵੀਡੀਓ ਦੇਖਦੇ ਵੀ ਜੇ, ਇੜਸਟ ਦੇ ਫਾਇਦੇ ਵੀ ਤੁਹਾਨੂੰ ਦੱਸਦੇ ਆ, ਤੇ ਭਖੜੇ ਦੇ ਵੀ ਬਹੁਤ ਫਾਇਦੇ ਦੱਸਦੇ ਆ। ਭਖੜਾ ਤੇ ਲੀਵਰ ਤੇ ਵੀ ਬਹੁਤ ਵਧੀਆ ਵਾ, ਲੀਵਰ ਨੂੰ ਠੀਕ ਰੱਖਦਾ ਵਾ, ਕੋਲੇਸਟ੍ਰੋਲ ਠੀਕ ਕਰਦਾ ਵਾ, ਤੇ ਕਿਡਨੀਆਂ ਤੇ ਵੀ ਬਹੁਤ ਵਧੀਆ ਵਾ ਇਹ। ਤੇ ਆਜੋ ਆਪਾਂ ਹੁਣ ਸਾਗ ਕੱਟ ਲੈਨੇ ਆ, ਫਾਇਦੇ ਤੁਸੀਂ ਆਪਣੇ ਆਪ ਹੀ ਲੱਭ ਲਿਓ। ਸਾਗ ਆਪਾਂ ਬਣਾਵਾਂਗੇ ਚੁੱਲ੍ਹੇ ਤੇ, ਨਾਲੇ ਬਣਾਵਾਂਗੇ ਆਪਾਂ ਤੌੜੀ 'ਚ। ਆਜੋ ਸਾਗ ਨੂੰ ਆਪਾਂ ਕੱਟਦੇ, ਨਾਲੇ ਆਪਾਂ ਚੁੱਲ੍ਹੇ ਤੇ ਤੌੜੀ ਰੱਖ ਲਾਂਗੇ। ਅੱਗ ਆਪਾਂ ਚੁੱਲ੍ਹੇ 'ਚ ਬਾਲ ਲਈ ਆ ਤੇ ਤੌੜੀ ਉੱਪਰ ਰੱਖ ਲਾਂਗੇ। ਸਾਗ ਆਪਾਂ ਤੌੜੀ ਦੇ ਵਿੱਚ ਹੀ ਧਰਾਂਗੇ। ਤੁਹਾਨੂੰ ਪਤਾ ਆਪਾਂ ਤੌੜੀ 'ਚ ਹੀ ਸਾਗ ਬਣਾਉਣੇ ਆ। ਤੇ ਹੁਣ ਅੱਗ ਆਪਣੀ ਬਲਦੀ ਪਈ, ਇਹਦੇ ਵਿੱਚ ਆਪਾਂ ਪਾਉਣੇ ਆ ਸਾਗ ਪਾਣੀ ਗਰਮ ਹੋਣ ਤੇ। ਤੇ ਸਾਗ ਆਪਾਂ ਕੱਟ ਲੈਨੇ ਆ। ਤੇ ਸਾਗ ਆਪਾਂ ਹੱਥ ਨਾਲ ਹੀ ਕੱਟਦੇ ਹੁੰਦੇ ਆ ਤੇ ਹੱਥ ਨਾਲ ਹੀ ਸਾਗ ਕੱਟਾਂਗੇ ਆਪਾਂ। ਉਧਰ ਆਪਾਂ ਅੱਗ ਬਾਲ ਲਈ ਹੈ।
ਮੇਰੇ ਕਾਕੇ ਦੀ ਵੀ ਲੈਣੀ ਫੋਟੋ। ਹਾਂਜੀ, ਹਾਂਜੀ, ਚੋ ਚੋ, ਆਪਾਂ ਸਾਗ ਕੱਟ ਲਈਏ। ਹਾਂ, ਸਾਗ ਆਪਾਂ ਕੱਟ ਲਿਆ ਸਾਰਾ। ਇਹਨੂੰ ਹੁਣ ਆਪਾਂ ਪਾਵਾਂਗੇ ਤੌੜੀ 'ਚ ਤੇ ਪਹਿਲਾਂ ਆਪਾਂ ਇਹਦੀ ਨਜ਼ਰ ਉਤਾਰ ਲਾਂਗੇ। ਹੁਣ ਆਪਾਂ ਸਾਗ ਪਾ ਲੈਨੇ ਆਂ। ਸਾਗ ਆਪਾਂ ਪਾ ਲਿਆ ਤੇ ਸਵਾਦ ਅਨੁਸਾਰ ਆਪਾਂ ਲੂਣ ਪਾ ਲੈਨੇ ਆਂ, ਥੋੜ੍ਹੀ ਜਿਹੀ ਹਲਦੀ ਪਾ ਲਾਂਗੇ। ਨਾਲ ਹੀ ਆਪਾਂ ਇੰਨੀਆਂ ਕੁ ਮਿਰਚਾਂ ਪਾਉਣੀਆਂ ਤੇ ਆਹ ਜਿਹੜਾ ਲਸਣ ਏਦਾਂ ਹੀ ਪਾ ਦਿੰਨੇ ਆਂ, ਨਾਲ ਹੀ ਰਿੱਝ ਜੂਗਾ। ਤੇ ਮਿਰਚਾਂ ਆਪਾਂ ਕੱਟ ਲੈਨੇ ਆਂ ਤੇ ਨਾਲੇ ਆਪਾਂ ਇਹ ਪਾਲਕ ਕੱਟ ਲਾਂਗੇ। ਪਾਲਕ ਆਪਾਂ ਤੁਹਾਨੂੰ ਦੱਸਿਆ ਨਹੀਂ, ਬਾਕੀ ਬੂਟੀਆਂ ਦੱਸਤੀਆਂ। ਪਾਲਕ ਨੂੰ ਤੇ ਸਾਰੇ ਜਾਣਦੇ ਆ, ਪਾਲਕ ਦਾ ਤੇ ਹਰ ਇੱਕ ਨੂੰ ਹੀ ਪਤਾ ਵਾ, ਇਸ ਲਈ ਆਪਾਂ ਤੁਹਾਨੂੰ ਪਾਲਕ ਵਿਖਾਈ ਨਹੀਂ ਸੀ। ਤੇ ਨਾਲ ਹੀ ਆਪਾਂ ਪਾਲਕ ਕੱਟ ਲੈਨੇ ਆਂ। ਸਾਗ ਆਪਾਂ ਚੁੱਲ੍ਹੇ ਤੇ ਬਣਾਵਾਂਗੇ ਖੂਬ ਰਿੰਨ੍ਹ ਕੇ, ਤੇ ਨਾਲ ਆਪਾਂ ਬਣਾਵਾਂਗੇ ਮੱਕੀ ਦੀ ਰੋਟੀ। ਇਸ ਤਰ੍ਹਾਂ ਆਪਾਂ ਪਾਲਕ ਸਾਰੀ ਕੱਟ ਲੈਨੇ ਆਂ। ਚੱਲ ਜਾ ਤੂੰ। ਪਾਲਕ ਆਪਾਂ ਕੱਟ ਲਈ, ਆਪਾਂ ਪਾਲਕ ਵੀ ਪਾ ਲੈਨੇ ਸਾਗ ਦੇ ਵਿੱਚ। ਇਹਨੂੰ ਆਪਾਂ ਢੱਕ ਦਾਂਗੇ ਸਾਗ ਨੂੰ। ਫਿਰ ਸਾਗ ਨੂੰ ਆਪਾਂ ਖੂਬ ਰਿੰਨਾਂਗੇ ਤੇ ਫੇਰ ਆਪਾਂ ਇਹਨੂੰ ਘੋਟਾ ਮਾਰਾਂਗੇ। ਇੱਕ ਦੋ ਵਾਰੀ ਵਿੱਚੋਂ ਆਪਾਂ ਚੈੱਕ ਕਰਦੇ ਰਵਾਂਗੇ ਸਾਗ ਆਪਣਾ ਰਿੱਝਾ ਕਿ ਨਹੀਂ। ਸਾਗ ਆਪਣਾ ਰਿੱਝਦਾ ਆਪਾਂ ਚੈੱਕ ਕਰ ਲੈਨੇ ਆਂ। ਤੇ ਆਪਾਂ ਸਾਗ ਵਾਸਤੇ ਤੜਕਾ ਤਿਆਰ ਕਰ ਲੈਨੇ ਆਂ। ਚਾਰ ਪੰਜ ਆਪਾਂ ਗੰਢੇ ਲਏ ਆ, ਨਾਲ ਅਦਰਕ ਲਿਆ, ਨਾਲ ਟਮਾਟਰ ਲਿਆ ਤੇ ਇਹਨੂੰ ਆਪਾਂ ਕੱਟ ਲਾਂਗੇ। ਆਪਾਂ ਤੜਕਾ ਕੱਟ ਕੇ ਆਪਾਂ ਮਿਲਦੇ ਆਂ ਤੁਹਾਨੂੰ। ਤੇ ਸਾਗ ਆਪਣਾ ਬਣ ਗਿਆ। ਵੇਖੋ, ਆਪਾਂ ਇਹਨੂੰ ਘੋਟਾ ਮਾਰਦੇ ਆਂ ਹੁਣ ਥੱਲੇ ਲਾਹ ਕੇ। ਇੱਧਰ ਆਪਾਂ ਤੜਕੇ ਦਾ ਸਾਰਾ ਸਮਾਨ ਕੱਟ ਕੇ ਰੱਖ ਲਿਆ ਵਾ। ਸਾਗ ਨੂੰ ਆਪਾਂ ਲਾਹ ਲੈਨੇ ਆਂ ਥੱਲੇ, ਥੱਲੇ ਲਾਹ ਕੇ ਘੋਟਾ ਲਾਵਾਂਗੇ। ਤੇ ਚੁੱਲ੍ਹੇ ਤੇ ਆਪਾਂ ਕੜਾਹੀ ਰੱਖ ਲੈਨੇ ਆਂ। ਇਹਦੇ ਵਿੱਚ ਆਪਾਂ ਲਾਵਾਂਗੇ ਤੜਕਾ। ਕੜਾਹੀ ਗਰਮ ਹੋ ਗਈ ਹੈ ਤੇ ਆਪਾਂ ਇਹਦੇ ਵਿੱਚ ਪਾ ਲਾਂਗੇ ਤੇਲ ਤੜਕਾ ਲਾਉਣ ਵਾਸਤੇ ਸਰੋਂ ਦਾ। ਤੇਲ ਆਪਣਾ ਗਰਮ ਹੋ ਗਿਆ ਤੇ ਆਪਾਂ ਤੜਕਾ ਪਾ ਦਾਂਗੇ ਵਿੱਚ ਸਾਰਾ ਹੀ। ਇਹ ਗੰਢੇ ਪਾ ਲਾਂਗੇ, ਨਾਲ ਹੀ ਟਮਾਟਰ ਪਾ ਦਿੰਨੇ ਆਂ ਤੇ ਨਾਲ ਹੀ ਅਦਰਕ ਪਾ ਦਾਂਗੇ। ਘੋਟਾ ਮਾਰ ਲੈਨੇ ਆਂ ਆਪਾਂ ਹੱਲਣ ਪਾ ਕੇ ਸਾਗ ਦੇ ਵਿੱਚ।
ਥੋੜ੍ਹਾ ਜਿਹਾ ਆਪਾਂ ਮੱਕੀ ਦਾ ਆਟਾ ਪਾਵਾਂਗੇ ਵਿੱਚ, ਥੋੜ੍ਹਾ ਜਿਹਾ ਕਣਕ ਦਾ ਪਾਇਆ ਆਪਾਂ। ਤੁਹਾਡੀ ਮਰਜ਼ੀ, ਤੁਸੀਂ ਕਣਕ ਦੇ ਨਾਲ ਵੀ ਮਾਰ ਸਕਦੇ ਜੋ, ਤੁਸੀਂ ਵੇਸਣ ਵੀ ਪਾ ਸਕਦੇ ਜੋ, ਵੇਸਣ ਨਾਲ ਵੀ ਘੋਟਾ ਮਾਰ ਸਕਦੇ ਜੇ ਤੇ ਮੱਕੀ ਦਾ ਆਟਾ ਵੀ ਪਾ ਸਕਦੇ। ਆ ਲਓ ਜੀ, ਘੋਟਾ ਆਪਾਂ ਲਾ ਲਿਆ। ਸਾਗ ਵੇਖੋ ਆਪਣਾ ਰਿੱਝ ਕੇ ਖੋਏ ਵਰਗਾ ਹੋ ਗਿਆ ਵਾ। ਇਹ ਤੁਹਾਨੂੰ ਪਤਾ ਆਪਾਂ ਨਿੱਕ ਸੁੱਖ ਦਾ ਸਾਗ ਬਣਾਇਆ ਵਾ, ਇਹਦੇ ਵਿੱਚ ਜੜੀ ਬੂਟੀਆਂ ਆਪਾਂ ਸੱਤ ਪਾਈਆਂ ਵਾ। ਸੱਤ ਕਿਹੜੀਆਂ ਕਿਹੜੀਆਂ? ਇੱਕ ਭਖੜਾ, ਗੁਣਾਂ ਭਰਪੂਰ ਆ, ਇੱਕ ਇੱਟ ਸਿੱਟ, ਦੋ, ਇੱਕ ਕੁਲਫਾ, ਚਲਾਈ, ਬਾਥੂ, ਇੱਟ ਸਿੱਟ, ਪਾਲਕ। ਸੱਤ ਬੂਟੀਆਂ ਦਾ ਸਾਗ ਬਣਾਇਆ ਤੇ ਬੂਟੀਆਂ ਇੱਕ ਤੋਂ ਇੱਕ ਵੱਧ ਕੇ ਗੁਣਾਂ ਭਰਪੂਰ ਆ। ਤੇ ਤੜਕਾ ਆਪਣਾ ਬਣ ਕੇ ਵੇਖੋ ਤਿਆਰ ਹੋ ਗਿਆ ਵਾ ਤੇ ਇਹ ਆਪਾਂ ਪਾ ਦਿੰਨੇ ਆ ਸਾਗ ਦੇ ਵਿੱਚ ਤੇ ਸਾਗ ਨੂੰ ਚਾਰ ਚੰਨ ਲੱਗ ਜਾਣਗੇ ਤੜਕੇ ਨਾਲ। ਓਨਾ ਹੀ ਆਪਣਾ ਸਾਗ ਆ ਤੇ ਓਨਾ ਹੀ ਆਪਾਂ ਵਿੱਚ ਤੜਕਾ ਪਾਇਆ। ਇਹ ਆਪਾਂ ਮੱਕੀ ਦਾ ਆਟਾ ਗੁੰਨ ਲੈਨੇ ਆ ਤੇ ਆਪਾਂ ਪ੍ਰਸ਼ਾਦੇ ਮੱਕੀ ਦੇ ਲਾਵਾਂਗੇ ਸਾਗ ਦੇ ਨਾਲ। ਫਿਰ ਆਪਾਂ ਥਾਲੀ ਤਿਆਰ ਕਰਦੇ ਆਂ। ਆ ਲਓ ਜੀ, ਸਾਗ ਮੱਕੀ ਦੀ ਰੋਟੀ ਬਣ ਕੇ ਆਪਣੀ ਥਾਲੀ ਤਿਆਰ ਆ। ਨਾਲ ਆਪਾਂ ਗੁੜ ਰੱਖਿਆ, ਨਾਲ ਹਰੀਆਂ ਮਿਰਚਾਂ। ਆਹਾ, ਕਾਹਨੂੰ ਗੱਲਾਂ, ਮੂੰਹ 'ਚ ਪਾਣੀ ਆ ਰਿਹਾ ਵੇਖ ਕੇ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆਂ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।